ਕੁਲਦੀਪ ਜੀ, ਤੁਸੀਂ ਮੈਨੂੰ ਆਪਣਾ ਸਟੈਂਡ ਕਲੀਅਰ ਕਰ ਦਿਓ ਕਿ ਤੁਸੀਂ 2027 ਦੇ ਵਿੱਚ ਮਤਲਬ ਕਿਹੜੀ ਪਾਰਟੀ 'ਚ ਜਾਣ ਬਾਰੇ ਸੋਚ ਰਹੇ ਹੋ ਜਾਂ ਇਸੇ ਪਾਰਟੀ 'ਚ ਰਹਿ ਕੇ ਕੰਮ ਕਰੋਗੇ?
ਨਹੀਂ, ਪਾਰਟੀ ਦਾ ਜੀ
ਪਾਰਟੀ ਦੇ ਹੈਗੇ, ਉਹਨਾਂ ਦਾ ਕਿੰਨਾ ਸਾਥ ਹੈ, ਨਹੀਂ ਹੈ? ਤਾਂ ਇਹ ਜਿਵੇਂ ਕਿ 2027 ਨੇੜੇ ਆ ਰਹੀ ਹੈ, ਕਿਆ ਇਹ ਚੀਜ਼ 2027 ਦੀ ਇਲੈਕਸ਼ਨ ਤੇ ਕੋਈ ਅਸਰ ਹੋਵੇਗਾ ਇਹ ਚੀਜ਼ਾਂ ਦਾ?
ਨਹੀਂ, ਵਲੰਟੀਅਰ ਨੂੰ ਬਹੁਤ ਘੱਟ ਇਹਨਾਂ ਨੇ ਮਤਲਬ ਟਿਕਟਾਂ ਦਿੱਤੀਆਂ। ਹੁਣ ਅਸੀਂ ਹਾਈ ਕਮਾਂਡ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਹੁਣ ਜਿਹੜੀ 27 ਆਊਗੀ ਨਾ, ਜਿੰਨੇ ਵੀ ਇਹ MLA ਜਾਂ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੇਅਰਮੈਨ ਲਾਏ ਇਹਨਾਂ ਨੇ, ਚਾਹੇ ਕੋਈ ਅੰਦਰੋਂ ਤਾਂ ਚਾਹੇ ਕੋਈ ਬਾਹਰੋਂ ਤਾਂ, ਜਿੱਥੋਂ ਮਰਜ਼ੀ ਲਿਆ ਕੇ ਲਾਇਆ, ਵੀ ਦੁਬਾਰਾ ਉਹਨਾਂ ਨੂੰ ਫਿਰ ਇਲੈਕਸ਼ਨ ਦਾ ਵਿੱਚ ਦੁਬਾਰਾ ਮੌਕਾ ਦਿੱਤਾ ਜਾਵੇ 27 ਦੇ ਵਿੱਚ, ਕਿਉਂਕਿ ਕਰਕੇ MLA ਦਾ ਬਣਾਤਾ।
ਅੱਛਾ ਜੀ। ਹੂੰ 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 ਹੂੰ। ਅੱਛਾ ਜੀ।
ਪਰ ਉਹ ਤੋਂ ਬਾਅਦ ਕੁਝ ਮੌਕਾ ਪ੍ਰਸਤ ਜਿਹੜੇ ਲੋਕ ਤੇ ਇਹਦੇ ਬਾਰੇ ਦਲਵੀਰ ਗੋਲਡੀ ਸੀਗੀ ਇੱਕ, ਭਗਵੰਤ ਮਾਨ ਦੇ ਬਰਾਬਰ ਖੜਾ ਸੀਗਾ ਸੰਗਰੂਰ ਤੋਂ, ਧੂਰੀ ਤੋਂ, ਉਹਨਾਂ ਨੇ ਵੀ ਇੱਕ ਜ਼ਿਕਰ ਕਰਿਆ ਤਾ ਵੀ ਕੁਝ ਬੰਦੇ ਤੁਹਾਨੂੰ ਇਸ ਤਰ੍ਹਾਂ ਦੇ ਦਿਖਣਗੇ, ਉਹ ਹਰੇਕ ਪਾਰਟੀ ਦੇ ਵਿੱਚ ਹਰੇਕ ਸਰਕਾਰ 'ਚ ਹੁੰਦੇ ਆ, ਸਭ ਤੋਂ ਅੱਗੇ ਹੁੰਦੇ ਆ ਮੂਹਰੇ ਵਾਲੀ ਟੀਮ ਦੇ ਵਿੱਚ।
ਠੀਕ ਹੈ ਜੀ। ਹੂੰ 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 ਹੂੰ। ਸਭ ਤੋਂ ਅੱਗੇ ਹੁੰਦੇ ਆ।
ਉਹ ਹੁਣ ਇੱਥੇ ਸਾਡੇ ਵਾਲੀ 'ਚ ਵੀ ਹੈਗੇ, ਇਹਦੇ 'ਚ ਵੀ ਹੈਗੇ ਆ, ਤੇ ਇਹ ਜਾਂਚ ਪਰਖਣ ਦੀ ਲੋੜ ਹੈ, ਕਿਉਂਕਿ ਉਹ ਬਹੁਤ ਵਧੀਆ ਉਹਨਾਂ ਨੇ ਸਲਾਹਾਂ ਦਿੱਤੀਆਂ, ਬਹੁਤ ਵਧੀਆ ਕੰਮ ਕਰਾਏ ਲੋਕਾਂ ਦੇ।
ਅੱਛਾ ਜੀ। ਹੂੰ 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 ਹੂੰ।
ਹੁਣ ਉਹ ਗਾਹਾਂ ਹੁਣ 27 ਦੇ ਵਿੱਚ ਤਾਂ ਫਿਰ ਲੋਕ ਦੱਸ ਦੇਣਗੇ ਵੀ ਜਿਹੜੇ ਉਹ ਮੌਕਾ ਪ੍ਰਸਤ ਬੰਦੇ ਤੇ ਵੀ ਉਹਨਾਂ ਨੇ ਕਿੰਨੀਆਂ ਕਿਸਾਨਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Ekta channel. ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਸੀਂ ਪੰਜਾਬ ਦੇ ਹਰ ਇੱਕ ਮੁੱਦੇ ਦੀ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾ ਸਕੀਏ। ਤੇ ਅੱਜ ਵੀ ਅਸੀਂ ਪੰਜਾਬ ਦੇ ਇੱਕ ਇਦਾਂ ਦੇ ਮੁੱਦੇ ਦੀ ਗੱਲ ਕਰ ਰਹੇ ਹਾਂ, ਜਿਵੇਂ ਕਿ ਤੁਹਾਨੂੰ ਪਤਾ ਕਿ ਇਲੈਕਸ਼ਨਸ ਦਾ ਦੌਰ ਸ਼ੁਰੂ ਹੋ ਗਿਆ, 2027 ਨੇੜੇ ਆ ਗਈ ਤੇ ਹਰ ਇੱਕ ਜਦੋਂ ਵੀ ਸਰਕਾਰ ਨੂੰ ਲਾਸਟ ਵਾਲਾ ਸਮਾਂ ਰਹਿ ਜਾਵੇ ਇੱਕ ਸਾਲ ਦਾ, ਤਾਂ ਉਹ 'ਚ ਸਰਕਾਰਾਂ ਬਹੁਤ ਸਾਰੇ ਕੰਮ ਕਰਦੀਆਂ ਨੇ, ਤਾਂ ਉਹਦੀ ਪੜਚੋਲ ਹੋਣੀ ਵੀ ਬਣਦੀ ਹੈ। ਤੇ ਅੱਜ ਵੀ ਆਪਾਂ ਗੱਲਬਾਤ ਇਸੇ ਟੌਪਿਕ ਤੇ ਕਰਾਂਗੇ ਤੇ ਸਾਡੇ ਨਾਲ Kuldeep Singh Kheri ਜੀ ਅੱਜ, ਜਿਹੜੇ ਕਿ Aam Aadmi Party ਤੋਂ ਹੀ ਨੇ, ਪੁਰਾਣੇ ਵਲੰਟੀਅਰ ਨੇ, ਸਾਡੇ ਨਾਲ ਅੱਜ ਫਿਰ ਮੌਜੂਦ ਨੇ। ਉਹਨਾਂ ਨਾਲ ਕਿ ਜਿਹੜੇ 2022 ਤੋਂ ਬਾਅਦ ਕਿਹੜੇ-ਕਿਹੜੇ ਕੰਮ ਸਰਕਾਰ ਨੇ ਕੀਤੇ ਨੇ ਜਾਂ ਫਿਰ ਜਿਹੜੇ ਵੀ ਵਲੰਟੀਅਰਾਂ ਦੇ ਸਿਰ ਤੇ ਪਾਰਟੀ ਖੜੀ ਹੋਈ ਸੀਗੀ ਤੇ ਉਹਨਾਂ ਦੇ ਹੁਣ ਕੀ ਵਿਚਾਰ ਨੇ, ਸਾਰੀ ਗੱਲਬਾਤ ਕਰਦੇ ਹਾਂ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਹਾਡੀ ਪਹਿਲਾਂ ਆਪਾਂ ਨੇ ਜਿਹੜੀ ਕੁਲਦੀਪ ਜੀ ਇੱਕ ਵੀਡੀਓ ਪਾਈ ਸੀਗੀ ਤਾਂ ਉਹਨੂੰ ਬਹੁਤ ਦਰਸ਼ਕਾਂ ਨੇ ਪਿਆਰ ਦਿੱਤਾ ਤੇ ਫਿਰ ਅਸੀਂ ਤੁਹਾਨੂੰ ਇਸੇ ਲਈ ਸਟੂਡੀਓ 'ਚ ਬੁਲਾਇਆ ਕਿ ਆਪਾਂ ਫਿਰ ਉਹੀ ਗੱਲਬਾਤ ਅੱਗੇ ਤੋਰਦੇ ਹਾਂ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਆਪਣੀ ਸਾਰੀ ਸਟੋਰੀ ਦੱਸੀ ਕਿ ਅੰਨਾ ਹਜ਼ਾਰੇ ਅੰਦੋਲਨ ਤੋਂ ਤੁਸੀਂ ਕਿਵੇਂ ਕਿਵੇਂ ਸਟਾਰਟ ਕੀਤੇ, ਪਾਰਟੀ ਕਿਵੇਂ ਖੜੀ, ਕਿਵੇਂ ਬਣੀ, ਕਿਹੜੇ ਕਿਹੜੇ ਬੰਦੇ ਕਿਹੜੇ ਕਿਹੜੇ ਅਹੁਦੇ ਆਏ, ਸਾਰਾ ਕੁਝ ਤੁਸੀਂ ਵਿਸਤਾਰ ਪੂਰਵਕ ਦੱਸਿਆ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਜਦੋਂ 2022 ਦੇ ਵਿੱਚ ਸਰਕਾਰ ਬਣ ਜਾਂਦੀ ਹੈ ਜੀ, ਠੀਕ ਹੈ ਜੀ, ਸਰਕਾਰ ਬਣ ਗਈ, ਸਰਕਾਰ ਬਣਨ ਤੋਂ ਬਾਅਦ ਜਾਂ 2022 ਦੇ ਵਿੱਚ ਕਿਹੜਾ ਸੰਘਰਸ਼ ਕਰਨਾ ਪਿਆ ਸੀਗਾ, ਆਪਾਂ ਉੱਥੇ ਤੋਂ ਸਟਾਰਟ ਕਰਦੇ ਹਾਂ। ਤੁਸੀਂ ਸਾਨੂੰ ਉਹ ਦੱਸੋ ਕਿ ਜਦੋਂ 2022 ਦੇ ਵਿੱਚ ਸਰਕਾਰ ਬਣਨ ਜਾ ਰਹੀ ਸੀਗੀ ਤਾਂ ਕਿਹੜਾ ਸੰਘਰਸ਼ ਤੁਸੀਂ ਕੀਤਾ ਜਾਂ ਵਲੰਟੀਅਰਸ ਨੇ, ਤਾਂ ਉਹ ਪੂਰੀ ਕਹਾਣੀ ਸਾਡੇ ਦਰਸ਼ਕਾਂ ਨੂੰ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਸਾਡੇ ਚੈਨਲ ਨੂੰ ਇੱਕ ਸਬਸਕ੍ਰਾਈਬ ਕਰੋ ਅਤੇ ਕਮੈਂਟ ਕਰੋ ਅਤੇ ਸਾਨੂੰ ਦੱਸੋ ਕਿ ਕੁਛ ਕਮੀਆਂ ਸਾਡੇ 'ਚ ਵੀ ਹੋ ਸਕਦੀਆਂ, ਜੇ ਸਾਡੀ ਕੋਈ ਗਲਤੀ ਹੈ ਤਾਂ ਸਾਨੂੰ ਵੀ ਪਲੀਜ਼ ਦੱਸਿਆ ਜਾਵੇ। ਅਤੇ ਬਾਕੀ ਗੱਲ ਤੁਸੀਂ ਕੀਤੀ ਹੈ ਵੀ ਹੁਣ 2022 'ਚ ਜਦੋਂ ਸਰਕਾਰ ਬਣ ਗਈ, ਪਹਿਲਾਂ ਸਰਕਾਰ ਬਣਾਉਣ ਵਾਸਤੇ ਅਸੀਂ ਜਦੋਂ 17 ਤੋਂ ਦੇ ਵਿੱਚ ਇਲੈਕਸ਼ਨ ਲੜੀ ਹੈ ਨਾ, ਉਦੋਂ ਜਿਹੜਾ ਮਰਾਲ ਤਾਂ ਇਹ ਬਹੁਤ ਜ਼ਿਆਦਾ ਡਾਊਨ ਹੋ ਗਿਆ ਜੀ, ਵਲੰਟੀਅਰ ਦਾ ਵੀ, ਜਿਹੜੇ ਜਿਹੜੇ ਲੀਡਰ ਲੜੇ ਉਹਨਾਂ ਦਾ ਵੀ ਸਾਰਾ।
ਠੀਕ ਹੈ ਜੀ।
ਉਹ ਤੋਂ ਬਾਅਦ ਫਿਰ ਕਰੋਨਾ ਆ ਗਿਆ 2021 ਦੇ ਵਿੱਚ।
ਬਿਲਕੁਲ ਜੀ, ਬਿਲਕੁਲ। ਹੂੰ।
ਕਰੋਨਾ ਦੇ ਵਿੱਚ ਵੀ ਜਿਹੜੇ ਇਹਨਾਂ ਨੂੰ ਫਿਰ ਵਿੱਚੇ ਕਿਸਾਨੀ ਅੰਦੋਲਨ ਆ ਗਿਆ। ਅਸੀਂ ਦਿੱਲੀ ਵੀ ਕਿਸਾਨੀ ਅੰਦੋਲਨ ਦੇ ਵਿੱਚ ਗਏ, ਉੱਥੇ ਵੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਨੇ ਜਾਂ ਹੋਰ ਸਾਰੀ ਪਾਰਟੀ ਨੇ ਉੱਥੇ ਬਹੁਤ ਜ਼ਿਆਦਾ ਸੰਘਰਸ਼ ਦੇ ਵਿੱਚ ਸਾਥ ਦਿੱਤਾ।
ਬਿਲਕੁਲ।
ਉੱਥੇ ਕਾਫੀ ਕੁਛ ਕਿਸਾਨਾਂ ਦੇ ਨਾਲ ਹੈਲਪ ਕੀਤੀ ਕਿਸਾਨਾਂ ਦੀ ਵੀ। ਉਸ ਤੋਂ ਬਾਅਦ ਜਦੋਂ 17 ਤੋਂ ਬਾਅਦ 21 ਆ ਗਿਆ, 21 ਤੋਂ ਬਾਅਦ 22 ਦੇ ਵਿੱਚ ਵੀ ਜਦੋਂ ਕਰੋਨਾ ਆਇਆ, ਕਰੋਨਾ ਦੇ ਵਿੱਚ ਮੈਂ ਦੋ ਕੰਸਟੀਚੁਐਂਸੀਆਂ ਦੇ ਵਿੱਚ ਕੰਮ ਕੀਤਾ, ਜਿਹੜਾ ਕਿ ਮੇਰੇ ਕੋਲ ਇਹਦੀ ਜਗ੍ਹਾ ਵੀ ਹੈਗੀ ਆ, ਇੱਕ ਤਾਂ ਬਠਿੰਡਾ, ਬਠਿੰਡੇ ਤੋਂ ਇੱਕ ਆਨੰਦਪੁਰ ਸਾਹਿਬ, ਸਾਡੇ ਦੋ ਲੋਕ ਸਭਾ ਹਲਕੇ ਦੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦੇ ਵਿੱਚ ਮੈਂ ਜਦੋਂ ਜੋ ਕਿਉਂਕਿ ਕੁਛ ਕੰਮ ਇੱਦਾਂ ਦੀ ਸੀਗੀ ਪਾਰਟੀ ਜੋ ਸਾਨੂੰ ਦਿੰਦੀ ਸੀ, ਉਹ ਘਰ ਬੈਠ ਕੇ ਕਰਨੇ ਪੈਂਦੇ ਤੇ, ਜਿੱਦਾਂ ਲੋਕਾਂ ਨਾਲ ਰਾਬਤਾ ਕਾਇਮ, ਸਰਪੰਚਾਂ ਨਾਲ ਰਾਬਤਾ ਕਰਨਾ, ਪੰਚਾਇਤ ਮੈਂਬਰਾਂ ਨਾਲ ਜਾਂ ਹੋਰ ਕੋਈ ਜਿਹੜੇ ਇਲਾਕੇ ਦੇ ਮੋਹਤਬਰ ਬੰਦੇ ਤੇ ਉਹਨਾਂ ਨਾਲ ਮੈਂ ਰਾਬਤਾ ਕਾਇਮ ਕਰਨਾ।
ਹੂੰ। ਠੀਕ ਹੈ ਜੀ। ਹੂੰ।
ਅਤੇ ਫਿਰ ਉਹ ਜਿੱਦਾਂ ਦੀ ਸਾਨੂੰ ਫੀਡਬੈਕ ਉੱਥੋਂ ਤੋਂ ਮਿਲਦੀ ਸੀ ਵੀ ਕੌਣ ਕਿੱਦਾਂ ਦਾ ਕੰਮ ਤੁਹਾਡੇ ਕਰ ਸਕਦਾ ਜਾਂ ਪਾਰਟੀ ਨੂੰ ਚਾਹੁੰਦੇ ਆ ਲੋਕ ਕਿਆ ਹੈ, ਉਹਦੇ ਬਾਰੇ ਫਿਰ ਅਸੀਂ ਜਿੰਨੀ ਵੀ ਜਾਣਕਾਰੀ ਹੈ ਉਹ 2021, 22, 23 ਵਿੱਚ ਅਸੀਂ ਦਿੰਦੇ ਰਹੇ।
ਹਾਂਜੀ। ਹੂੰ। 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 ਠੀਕ ਹੈ ਜੀ।
ਅਸੀਂ ਸਾਰਾ ਉਹ ਤੋਂ ਬਾਅਦ ਜਦੋਂ 22 ਦੇ ਵਿੱਚ ਫਿਰ ਅਸੀਂ ਜਦੋਂ 21 ਦੇ ਬਾਅਦ 22 ਦੇ ਜਦ ਸ਼ੁਰੂ ਹੋਇਆ, ਉਦੋਂ ਮੈਂ ਵੀ ਫਿਰ ਆਪਣਾ ਵੀ ਅਸੀਂ ਕੰਮ ਕਰਦੇ।
ਹੂੰ। ਹਾਂਜੀ।
ਫਿਰ 20 ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਸਰਕਾਰ ਬਣੀ, ਤਾਂ ਦਿੱਲੀ ਦੇ ਵਿੱਚ ਜਦੋਂ ਸਰਕਾਰ ਦੁਬਾਰੇ ਬਣੀ ਤਾਂ ਲੋਕਾਂ ਦੇ ਮਨ ਦੇ ਵਿੱਚ ਇੱਕ ਇੱਛਾ ਦੁਬਾਰੇ ਜਾਗ ਗਈ ਵੀ ਜਦੋਂ ਇਹਦਾ ਮਤਲਬ ਹੈ ਵੀ ਜਿਹੜੀ ਪਾਰਟੀ ਨੇ ਬਹੁਤ ਵਧੀਆ ਕੰਮ ਕਰੇ ਹੈ, ਜਿਹੜੀ ਲੋਕਾਂ ਨੇ ਦਿੱਲੀ ਦੇ ਵਿੱਚ ਪਾਰਟੀ ਨੂੰ ਦੁਬਾਰੇ ਚੁਣਿਆ, ਕਿਉਂਕਿ ਉੱਥੇ ਦੇ ਜਿਹੜੇ ਕੰਮ ਤੇ ਉਹ ਮੀਡੀਆ ਦੇ ਵਿੱਚ ਜਾਂ ਅਸੀਂ ਵੀ ਸੋਸ਼ਲ ਮੀਡੀਆ 'ਤੇ ਦੱਸਦੇ ਰਹੇ ਹਾਂ ਵੀ ਇਹ ਇੱਦਾਂ ਇੱਦਾਂ ਕੀਤਾ ਗਿਆ।
ਹੂੰ। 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 ਠੀਕ ਹੈ ਜੀ। ਹੂੰ। ਹੂੰ।
ਲੋਕਾਂ ਨੇ, ਹਲਕੇ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ।
ਠੀਕ ਹੈ ਜੀ।
ਬਾਹਰੋਂ ਵੀ ਬਹੁਤ ਜਿਹੜੇ ਕੁਛ ਬੰਦੇ ਇਸ ਤਰ੍ਹਾਂ ਦੇ ਤੇ ਜਿਹੜੇ ਬਾਹਰੋਂ ਅਲੱਗ-ਅਲੱਗ ਕੰਟਰੀਆਂ ਤੋਂ, ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਉਹ ਵੀ ਸਾਡੇ ਨਾਲ ਵੀਡੀਓਗ੍ਰਾਫਿੰਗ ਦੇ ਵਿੱਚ ਸੰਪਰਕ ਦੇ ਵਿੱਚ ਰਹਿੰਦੇ ਸੀ।
ਹੂੰ। ਹੂੰ। ਠੀਕ ਹੈ ਜੀ।
ਫਿਰ ਅਸੀਂ ਜੋ ਜਦੋਂ ਰਾਤ ਨੂੰ, ਹੁਣ ਮੇਰਾ ਟੈਕਸੀ ਦਾ ਮੇਰਾ ਕੰਮ ਤਾ, ਅਸੀਂ ਦਿਨ ਦੇ ਵਿੱਚ ਤਾਂ ਸਾਰਾ ਦਿਨ ਓਲਾ ਦੇ ਵਿੱਚ ਗੱਡੀ ਚਲਾਉਣੀ ਅਤੇ ਰਾਤ ਨੂੰ ਅਸੀਂ ਰਾਤ ਨੂੰ ਸ਼ਾਮ ਨੂੰ 7 ਵਜੇ ਤੋਂ 8 ਵਜੇ ਤੋਂ ਗੱਡੀ ਆਫ ਕਰਨ ਤੋਂ ਬਾਅਦ ਫਿਰ ਜਦੋਂ ਅਸੀਂ ਘਰ ਆਉਣਾ, ਘਰ ਆ ਕੇ ਅਸੀਂ ਰੋਟੀ ਨਹੀਂ ਮਤਲਬ ਖਾਧੀ।
ਹੂੰ। ਹਾਂਜੀ। ਹੂੰ।
ਅਸੀਂ ਫਿਰ ਮੈਂ ਬੰਦੇ ਨੂੰ ਨਾਲ ਲੈ ਕੇ ਕਿਸੇ ਨਾ ਕਿਸੇ ਨੂੰ ਅਸੀਂ ਪੋਸਟਰ ਲਾਉਣੇ।
ਅੱਛਾ ਜੀ। ਹੂੰ।
ਇੱਕ ਜਿਹੜਾ ਸਾਡਾ ਹਲਕਾ ਤਾ ਨਾ, ਇਹ ਮੁੱਖ ਮੰਤਰੀ ਦਾ ਹਲਕਾ ਸੀਗਾ ਜਿਹੜਾ ਚਰਨਜੀਤ ਸਿੰਘ ਜੀ ਸਾਬਕਾ ਮੁੱਖ ਮੰਤਰੀ ਹੁਣ ਤਾਂ, ਕਿਉਂਕਿ ਦਿਨ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਰਹਿੰਦਾ ਤਾ ਜਦੋਂ ਅਸੀਂ ਕੰਮ ਕਰਦੇ ਤੇ ਪਾਰਟੀ ਦੇ ਪੋਸਟਰ ਲਾਉਂਦੇ, ਪਾਰਟੀ ਦੀ ਅਸੀਂ ਐਕਟੀਵਿਟੀ ਗਾਹਾਂ ਫੈਲਾਉਂਦੇ ਸੀ।
ਅੱਛਾ ਜੀ। ਹੂੰ। ਚਰਨਜੀਤ ਸਿੰਘ ਚੰਨੀ ਜੀ ਦਾ। ਹੂੰ। ਹੂੰ। ਠੀਕ ਹੈ ਜੀ। ਹੂੰ।
ਸਾਨੂੰ ਇਸ ਤਰ੍ਹਾਂ ਵੀ ਲੋਕ ਕਹਿੰਦੇ ਵੀ ਇਹ ਕੰਧ ਪਰ ਜਿਹੜਾ ਪੋਸਟਰ ਲਾਇਆ ਤੁਸੀਂ ਇਹਨੂੰ ਉਤਾਰੋ, ਵੀ ਇੱਥੇ ਨਹੀਂ ਪੋਸਟਰ ਲਾਉਣਾ, ਕਿਉਂਕਿ ਮਾਹੌਲ ਹੀ ਇਸ ਤਰ੍ਹਾਂ ਦਾ ਤਾ।
ਹੂੰ। ਅੱਛਾ ਜੀ।
ਦਿਨ ਦੇ ਵਿੱਚ ਲੋਕ ਹਜੇ ਜਿਹੜੇ ਪਿੰਡ ਦੇ ਵਿੱਚ Aam Aadmi Party ਦੀ ਗੱਲ ਸੁਣਨੇ ਵਾਲੇ ਬੰਦੇ ਤੇ ਉਹ ਸਾਨੂੰ ਫਿਰ ਰਾਤ ਨੂੰ ਕਈ ਵਾਰੀ ਬੁਲਾਉਂਦੇ ਸੀ ਵੀ ਤੁਸੀਂ ਨਾ ਸ਼ਾਮ ਟਾਈਮ ਆਉਣਾ, ਰਾਤ ਨੂੰ 8, ਉਹਨਾਂ ਨੇ ਸਾਡੀ ਵੇਟ ਕਰਦੇ ਰਹਿਣਾ ਵੀ ਉਹਨਾਂ ਨੇ ਆਉਣਾ ਪੋਸਟਰ, ਫਿਰ ਉਹਨਾਂ ਨਾਲ ਹੋ ਕੇ ਸਾਡੇ ਪੋਸਟਰ ਲਾਉਣੇ।
ਹੂੰ। ਹੂੰ। ਅੱਛਾ ਜੀ।
ਜਾਣੀ ਕਿ ਅਸੀਂ ਇਸ ਇੰਨਾ ਸੰਘਰਸ਼ ਕਰਕੇ ਅਸੀਂ ਜਿਹੜੀ ਇਹ ਪਾਰਟੀ ਹੈ ਉਹਨੂੰ ਪੰਜਾਬ ਦੇ ਵਿੱਚ ਖੜ੍ਹਾ ਕੀਤਾ, ਅਸੀਂ ਆਪਣੇ ਹਲਕੇ ਨੂੰ ਜਿੱਤਿਆ।
ਅੱਛਾ ਜੀ। ਹੂੰ। ਹੂੰ। ਠੀਕ ਹੈ ਜੀ।
7000 ਵੋਟ ਨਾਲ ਅਸੀਂ 2022 ਦੇ ਵਿੱਚ ਜਿੱਤ ਕੇ ਅਸੀਂ ਆਪਣਾ MLA ਬਣਾਇਆ।
ਹੂੰ। ਠੀਕ ਹੈ ਜੀ। ਤੇ ਫਿਰ 2022 ਦੇ ਵਿੱਚ MLA ਬਣ ਗਏ, ਯਾਨੀ ਕਿ ਸਰਕਾਰ Aam Aadmi Party ਦੀ ਆ ਗਈ।
ਆ ਗਈ ਜੀ।
ਤੇ ਉਸ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਇੱਕ ਹੁੰਦਾ ਕਿ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਪੋਸਟਰ ਲਗਾਏ, ਰੈਲੀਆਂ ਹੋਈਆਂ, ਕਹਿੰਦੇ ਕਿ ਦਰੀਆਂ ਵੀ ਝਾੜਨੀਆਂ ਪੈਂਦੀਆਂ, ਹਰ ਇੱਕ ਚੀਜ਼। ਤੁਸੀਂ ਪਿਛਲੀ ਵੀਡੀਓ ਦੱਸਿਆ ਸੀਗਾ ਕਿ ਆਪਣੀ ਗੱਡੀ ਦੇ ਉੱਤੇ ਤੁਸੀਂ ਉਹ ਲਾ ਕੇ ਰੇਡ ਸਟੈਪ ਹੈ ਨਾ, ਸਪੀਕਰ ਲਗਾ ਕੇ ਵੀ ਤੁਸੀਂ ਪ੍ਰਚਾਰ ਕੀਤਾ।
ਉਦੋਂ ਤਾਂ ਦੇਖੋ ਗੱਲ ਪਤਾ ਕਿਆ ਸੀ, ਇੱਕ ਅਸੀਂ ਬਿਲਕੁਲ ਨਵੇਂ ਬੰਦੇ ਤੇ ਸਾਨੂੰ ਪਤਾ ਨਹੀਂ ਸੀ ਵੀ ਜਿਹੜਾ ਕਿ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਨਾ, ਜਾਂ ਕਿਉਂਕਿ ਪ੍ਰਸ਼ਾਸਨ ਦੇ ਕੋਲ ਤਾਂ ਜਾਣ ਦਾ ਕੋਈ ਅਸੀਂ ਜਾਂਦੇ ਨਹੀਂ ਸੀਗੇ, ਇਹੋ ਜਿਹੀ ਗੱਲਬਾਤ ਸੀ।
ਹੂੰ। ਬਿਲਕੁਲ। ਹੂੰ।
ਉਹ ਪ੍ਰਸ਼ਾਸਨ ਸਾਨੂੰ ਪਤਾ ਨਹੀਂ ਤਾਂ ਵੀ ਕੋਈ ਕਿਸੇ ਕਿਸਮ ਦੀ ਕਿਆ ਹੁੰਦਾ ਜੀ ਇਲੈਕਸ਼ਨ ਲੜਨ ਦਾ ਪ੍ਰੋਗਰਾਮ ਜੋ ਵੀ ਹੁੰਦਾ।
ਹੂੰ।
ਅਸੀਂ ਬਿਨਾਂ ਮਨਜ਼ੂਰੀ ਤੋਂ ਹੀ ਉਵੇਂ ਲਾ ਕੇ ਸਪੀਕਰ ਭੱਜੇ ਰਹੇ, ਵੀ ਸਾਨੂੰ ਪਤਾ ਨਹੀਂ ਤਾਂ ਵੀ ਮਨਜ਼ੂਰੀ ਵੀ ਲੈਣੀ ਪੈਂਦੀ ਹੈ।
ਹੂੰ। ਬਿਲਕੁਲ ਬਿਲਕੁਲ। ਨਹੀਂ, 2022 ਦੇ ਵਿੱਚ ਜਦੋਂ ਸਰਕਾਰ ਬਣ ਜਾਂਦੀ ਹੈ, ਮੈਂ ਇਹ ਜਾਣਨਾ ਚਾਹੁੰਦਾ ਕਿ ਜਿਹੜੇ ਵੀ ਤੁਸੀਂ ਐਜ਼ ਇੱਕ ਵਲੰਟੀਅਰ ਕੰਮ ਕਰ ਰਹੇ ਸੀਗੇ, ਹਨਾ, ਵੀ 2022 ਦੀ ਸਰਕਾਰ ਬਣਨ ਤੋਂ ਬਾਅਦ ਤੁਸੀਂ ਜਿਹੜੀ ਮਿਹਨਤ ਕੀਤੀ ਜਾਂ ਸਾਰੇ ਵਲੰਟੀਅਰਸ ਨੇ ਜਿਹੜੀ ਮਿਹਨਤ ਕੀਤੀ, ਕਿਆ ਤੁਹਾਨੂੰ ਲੱਗਦਾ ਵੀ ਉਹਦਾ ਮੁੱਲ ਪਿਆ ਤੁਹਾਡੀ ਮਿਹਨਤ ਦਾ?
ਹਾਂਜੀ, ਦੇਖੋ ਗੱਲ ਇੱਦਾਂ ਜੀ, ਸਭ ਤੋਂ ਪਹਿਲਾਂ ਤਾਂ ਮਿਹਨਤ ਅਸੀਂ ਕੀਤੀ ਹੈ ਜਿਹੜੀ ਪਾਰਟੀ ਨੂੰ ਸਰਕਾਰ ਬਣਾਈ ਨਾ, ਸਭ ਤੋਂ ਵਧੀਆ ਤਾਂ ਸਾਨੂੰ ਜਿਹੜਾ ਪਾਰਟੀ ਨੇ ਫੈਸਿਲਿਟੀਆਂ ਦਿੱਤੀਆਂ, ਜਿਸ ਤਰ੍ਹਾਂ ਹੁਣ ਬਿਜਲੀ ਫਰੀ ਦਾ ਲੋਕਾਂ ਨੂੰ ਫਾਇਦਾ ਮਿਲਿਆ, ਜੱਟਾਂ ਨੂੰ 24 ਘੰਟੇ ਬਿਜਲੀ ਮਿਲੀ ਔਰ ਦਿਨ ਦੇ ਵਿੱਚ ਮਿਲੀ, ਸਭ ਤੋਂ ਵੱਡੀ ਗੱਲ ਤਾਂ ਮਾਨ ਸਾਹਿਬ ਇਹ ਕਰੇ।
ਹੂੰ। ਹਾਂਜੀ। ਹਾਂਜੀ। ਹੂੰ। ਹੂੰ। ਹੂੰ।
ਪਰ ਜੇ ਪਰਸਨਲ ਤੌਰ 'ਤੇ ਜਿੱਦਾਂ ਮੈਂ ਆਪਣੇ ਹਲਕੇ 'ਚ ਕੰਮ ਕਰਿਆ, ਉਦੋਂ ਉਸ ਸਰ ਸਾਡੇ ਸਿਰਫ ਹਲਕੇ ਦੇ ਵਿੱਚ 2 ਚੇਅਰਮੈਨੀਆਂ ਸਿਰਫ ਮਿਲੀਆਂ, ਮਾਰਕੀਟ ਕਮੇਟੀ ਦਾ 2 ਚੇਅਰਮੈਨੀਆਂ, ਇੱਕ ਮੋਰਿੰਡੇ ਦੇ ਵਿੱਚ, ਇੱਕ ਚਮਕੌਰ ਸਾਹਿਬ ਦੇ ਵਿੱਚ।
ਅੱਛਾ ਜੀ। ਠੀਕ ਹੈ ਜੀ।
ਉਹ MLA ਸਾਹਿਬ ਵੱਲੋਂ ਕਿਹਨੂੰ ਦਵਾਈਆਂ ਗਈਆਂ ਉਹ ਤਾਂ ਸਭ ਨੂੰ ਪਤਾ ਹੀ ਹੈ, ਪਰ ਸਾਨੂੰ ਪਰਸਨਲ ਤੌਰ 'ਤੇ ਕੋਈ ਮਤਲਬ ਇਹੋ ਜਿਹਾ ਕੋਈ ਮਤਲਬ ਗੱਲਬਾਤ ਨਹੀਂ ਹੋਈ ਜਿਹਦੇ ਨਾਲ ਸਾਡੇ ਤੌਰ ਦਾ ਇੱਕ ਜਿਹੜਾ ਅਹੁਦਾ ਤਾਂ ਸਾਡਾ ਤਾਂ ਉਹ ਵੀ ਖੋਹ ਲਿਆ ਇਹਨਾਂ ਨੇ। ਇਹ ਪਤਾ ਨਹੀਂ ਇਹਦੇ 'ਤੇ ਕੌਣ।
ਕਿਹੜਾ ਕਿਹੜਾ ਅਹੁਦਾ ਸੀਗਾ ਤੁਹਾਡੇ ਕੋਲ?
ਮੇਰੇ ਕੋਲ ਐਜ ਏ ਬਲਾਕ ਪ੍ਰਧਾਨ ਦਾ ਅਹੁਦਾ ਤਾ ਪਹਿਲਾਂ,
ਅੱਛਾ ਜੀ, ਇੱਕ ਬਲਾਕ ਤੁਸੀਂ ਪੂਰਾ ਹੈਂਡਲ ਕਰਦੇ ਸੀਗੇ।
ਬਲਾਕ ਹੈਂਡਲ ਕਰ ਰਹੇ ਤੇ ਉਸ ਮੇਰੇ ਐਂਡ ਦੇ ਵਿੱਚ ਇਹ ਹੋਇਆ ਵੀ ਮੇਰੇ ਬਲਾਕ ਦੇ ਵਿੱਚ ਹੀ ਆ ਕੇ ਜਦੋਂ ਜਿੱਤ ਹੋਈ, ਉਦੋਂ ਮੇਰੇ ਬਲਾਕ ਦੇ ਵਿੱਚ ਹੀ ਆ ਕੇ ਜਿੱਤ ਹੋਈ ਤੀ ਇਹ।
ਅੱਛਾ ਜੀ।
ਜਦੋਂ 22 ਦੇ ਵਿੱਚ ਇਲੈਕਸ਼ਨ ਜੇ ਹੋਈ ਤਾਂ ਬਲਾਕ ਮੇਰੇ ਦੇ ਵਿੱਚ ਹੀ ਆ ਕੇ ਜਿੱਤ ਹੋਈ, ਨਹੀਂ ਤਾਂ ਪਿੱਛੋਂ ਜਿਹੜਾ ਹਲਕਾ ਸੀ ਉਹ ਹਾਰਦੀ ਆਇਆ, ਬਰਾਬਰ 'ਤੇ ਸੀ, ਪੈਰਲਲ ਚੱਲਦਾ ਰਿਹਾ।
ਹਾਂਜੀ। ਹੂੰ। ਅੱਛਾ ਜੀ।
ਅਤੇ ਉਹ ਤੋਂ ਬਾਅਦ ਫਿਰ ਸਾਨੂੰ ਮੈਨੂੰ ਜੇ ਤੁਸੀਂ ਪਰਸਨਲ ਮੈਨੂੰ ਪੁੱਛਦੇ ਆ ਤਾਂ ਮੇਰੇ 'ਤੇ ਮੈਨੂੰ ਕੋਈ ਵੀ ਮਤਲਬ ਇਹ ਇੱਕ ਅਹੁਦੇ ਦੀ ਮੈਨੂੰ ਪੇਸ਼ਕਸ਼ ਦਿੱਲੀ ਇੱਕ ਫੋਨ ਆਇਆ ਸੀ।
ਨਹੀਂ, ਮੈਂ ਉਹੀ, ਕਿਉਂਕਿ ਹਰ ਇੱਕ ਵਲੰਟੀਅਰ, ਹਰ ਇੱਕ ਬੰਦੇ ਦੇ ਮਨ 'ਚ ਇੱਕ ਇੱਛਾ ਹੁੰਦੀ ਹੈ ਨਾ ਵੀ ਅਸੀਂ ਸਰਕਾਰ ਬਣਾਤੀ, ਇੰਨੀ ਮਿਹਨਤ ਕਰੀ, ਵੀ ਸਾਨੂੰ ਕੋਈ ਚੇਅਰਮੈਨ ਹੀ ਮਿਲੇ ਜਾਂ ਸਾਨੂੰ ਕੋਈ ਇੱਦਾਂ ਦੀ ਇਲੈਕਸ਼ਨ ਜਾਂ ਸੀਟ 'ਤੇ ਲੜਾਇਆ ਜਾਵੇ। ਤਾਂ ਤੁਹਾਡੇ ਮਨ 'ਚ ਨਹੀਂ ਕਦੇ ਵਿਚਾਰ ਆਇਆ ਕਿ ਵੀ ਸਾਨੂੰ ਵੀ ਚੇਅਰਮੈਨ ਹੀ ਮਿਲਣੀ ਚਾਹੀਦੀ ਹੈ?
ਨਹੀਂ, ਇੱਛਾ ਤਾਂ ਦੇਖੋ ਗੱਲ ਇੱਦਾਂ ਵੀ ਜਦੋਂ ਦਿੱਲੀ ਵਾਲੀ ਟੀਮ ਸਾਡੇ ਨਾਲ ਕੰਮ ਕਰ ਰਹੀ ਸੀ ਉਦੋਂ ਇੱਛਾ ਤਾਂ ਸਭ ਦੇ ਮਨਾਂ ਦੇ ਵਿੱਚ ਸੀ।
ਹੂੰ।
ਇੱਛਾ ਜਿਹੜੇ ਹੁਣ MLA 117 ਲੜੇ ਤੇ ਜਿਹੜੇ ਹਾਰ ਗਏ, ਇੱਛਾ ਤਾਂ ਉਹਨਾਂ ਦੇ ਮਨਾਂ ਵਿੱਚ ਵੀ ਸੀ।
ਹੂੰ।
ਅਤੇ ਹੁਣ ਜਿਹੜੇ ਮੰਤਰੀ ਬਣ ਗਏ, ਜਿਹੜੇ ਡਿਜ਼ਰਵਿੰਗ ਤੇ ਕਰਦੇ ਉਹ ਜਾ ਕੇ MLA ਬਣ ਗਏ।
ਬਿਲਕੁਲ। ਹੂੰ।
ਠੀਕ ਹੈ, ਜਿਨ੍ਹਾਂ ਨੇ ਹੁਣ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕੌਣ ਸਾਨੂੰ ਵੋਟ ਪਾ ਗਿਆ ਉਸ ਟਾਈਮ, ਕਿਉਂਕਿ ਲੋਕ ਅੱਕੇ ਹੋਏ ਤੇ ਅਕਾਲੀ ਔਰ ਕਾਂਗਰਸੀਆਂ ਦੀਆਂ ਸਰਕਾਰਾਂ ਤੋਂ ਦੁਖੀ ਲੋਕਾਂ ਨੇ ਵੋਟ ਪਾਈ।
ਹੂੰ। ਹੂੰ।
ਠੀਕ ਹੈ ਨਾ?
ਹੂੰ।
ਇਸ ਕਰਕੇ ਸਾਨੂੰ ਪਰਸਨਲ ਤੌਰ 'ਤੇ ਜੇ ਤੁਸੀਂ ਮੈਨੂੰ ਸੋਚਿਆ, ਮੈਨੂੰ ਇੱਕ ਇਹ ਮੈਂ ਤੁਹਾਨੂੰ ਦੱਸਦਾ ਕਹਾਣੀ ਗੱਲ, ਮੈਨੂੰ ਇੱਕ ਫੋਨ ਆਇਆ ਸੀ ਦਿੱਲੀੋਂ ਸਰਕਾਰ ਬਣਨ ਤੋਂ ਥੋੜ੍ਹੀ ਦੇਰ ਬਾਅਦ।
ਹੂੰ। ਅੱਛਾ ਜੀ। ਠੀਕ ਹੈ ਜੀ।
ਮੈਨੂੰ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਮਤਲਬ ਅਸੀਂ ਤੁਸੀਂ ਇੰਨਾ ਸਾਡੇ ਵਾਸਤੇ ਕੰਮ ਕੀਤਾ, ਤੁਹਾਨੂੰ ਮੈਨੂੰ ਸਾਰਾ ਉਹਨਾਂ ਨੇ ਮੇਰੇ ਅਹੁਦਿਆਂ ਬਾਰੇ ਜੋ ਵੀ ਹੈ ਸਾਰਾ ਪੁੱਛ ਕੇ ਪੜ੍ਹਨ ਤੋਂ ਬਾਅਦ ਉਹ ਕਹਿੰਦੇ ਵੀ ਠੀਕ ਹੈ, ਅਸੀਂ ਤੁਹਾਨੂੰ ਇਹ ਕਿਤੇ ਨਾ ਕਿਤੇ ਪਾਰਟੀ ਪ੍ਰਤੀ ਸਰਕਾਰ, ਪੰਜਾਬ ਸਰਕਾਰ ਦੇ ਵਿੱਚ ਕੋਈ ਅਹੁਦਾ ਤੁਹਾਨੂੰ ਦੇਵਾਂਗੇ।
ਹੂੰ। ਹੂੰ।
ਮੈਂ ਕਿਹਾ ਠੀਕ ਹੈ ਜੀ।
ਠੀਕ ਹੈ ਜੀ। ਹੂੰ।
ਅਤੇ ਉਹਨਾਂ ਨੇ ਫਿਰ ਕਿਹਾ ਵੀ ਇੱਕ ਲਿਸਟ ਆਏਗੀ ਚੇਅਰਮੈਨੀ ਵਾਸਤੇ, ਤੁਹਾਨੂੰ ਕਿਤੇ ਨਾ ਕਿਤੇ ਅਸੀਂ ਐਡਜਸਟ ਕਰਾਂਗੇ।
ਹੂੰ।
ਮੈਂ ਕਿਹਾ ਠੀਕ ਹੈ ਜੀ।
ਹੂੰ। ਹੂੰ।
ਚਲੋ ਅਸੀਂ ਉਹ ਗੱਲ ਨੂੰ ਫਿਰ ਮੈਂ ਵੀ ਨਹੀਂ ਗੌਰਿਆ।
ਹੂੰ।
ਜਦੋਂ ਲਿਸਟ ਆਈ ਉਹਦੇ ਵਿੱਚ ਮੇਰਾ ਕੋਈ ਨਾਂ ਨਾ ਆਇਆ।
ਅੱਛਾ ਜੀ।
ਫਿਰ ਮੈਂ ਦੁਬਾਰੇ ਉਹ ਲੈਂਡਲਾਈਨ ਨੰਬਰ ਦਾ ਦਿੱਲੀ ਦਾ ਕਿਸੇ ਮਤਲਬ ਹੋਣਾ Aam Aadmi Party ਦਾ ਕਿਸੇ ਦਫ਼ਤਰ ਦਾ ਸਾਡੇ ਦਾ।
ਹੂੰ।
ਉਹ ਤੋਂ ਬਾਅਦ ਫਿਰ ਦੁਬਾਰੇ ਮੈਂ ਕਿਹਾ ਜੀ ਮੇਰਾ ਨਾਮ ਤਾਂ ਆਇਆ ਨਹੀਂ ਹੈ।
ਹੂੰ।
ਉਹ ਕਹਿੰਦੇ ਵੀ ਠੀਕ ਹੈ, ਕੋਈ ਗੱਲ ਨਹੀਂ।
ਹੂੰ।
ਅਸੀਂ ਦੁਬਾਰੇ ਫਿਰ ਮੈਨੂੰ ਇੱਕ ਫੋਟੋ ਕਲਿੱਕ ਕਰਨ ਨੂੰ ਕਿਹਾ ਵੀ ਫੋਟੋ ਕਲਿੱਕ ਕਰਕੇ ਦਿਓ ਕਿਸੇ ਖਾਸ ਬੰਦੇ ਦੇ ਨਾਲ।
ਅੱਛਾ ਜੀ।
ਫਿਰ ਮੈਂ ਉਹ ਫੋਟੋ ਵੀ ਭੇਜੀ ਕਲਿੱਕ ਕਰਕੇ ਵੀ ਆਹ ਦੇਖੋ ਜੀ।
ਠੀਕ ਹੈ। ਹੂੰ।
ਉਹ ਕਹਿ ਰਹੇ ਵੀ ਤੁਹਾਡੇ ਨਾਲ ਕਿਸੇ ਦੀ ਕੋਈ ਵਿਤਕਰਾ ਜਾਂ ਕੁਛ।
ਹੂੰ।
ਮੈਂ ਕਿਹਾ ਮੈਨੂੰ ਪਰਸਨਲ ਤੌਰ 'ਤੇ ਤਾਂ ਮੇਰਾ ਕਿਸੇ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਮੈਂ ਕਿਹੜੇ ਕੋਈ ਪਰਸਨਲ ਕਿਸੇ ਵਾਸਤੇ ਕੰਮ ਕਰਦਾ ਤਾ, ਮੈਂ ਤਾਂ ਕਿ ਪਾਰਟੀ ਲੈਵਲ 'ਤੇ ਪਾਰਟੀ ਪ੍ਰਤੀ ਕੰਮ ਕਰਦਾ ਤਾ।
ਹੂੰ। ਹੂੰ।
ਅਤੇ ਉਹ ਦੂਜੀ ਵਾਰੀ ਫਿਰ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ ਠੀਕ ਹੈ ਜੀ, ਤੁਹਾਨੂੰ ਇਸ ਵਾਰੀ ਅਸੀਂ ਕਿਤੇ ਨਾ ਕਿਤੇ ਕੋਈ ਨਾ ਕੋਈ ਅਹੁਦਾ ਜ਼ਰੂਰ ਦੇਵਾਂਗੇ।
ਹੂੰ।
ਪਰ ਫਿਰ ਵੀ ਪਤਾ ਨਹੀਂ ਕੁਛ ਕਾਰਨਾਂ ਕਰਕੇ ਜਾਂ ਕਿਸੇ ਨੇ ਕੁਛ ਰੋਕਿਆ ਜਾਂ ਕਿਆ ਹੋਇਆ, ਅਤੇ ਉਹ ਸਾਡੇ ਕੋਲ ਤਾਂ ਜਿਹੜਾ ਅਹੁਦਾ ਤਾਂ ਉਹ ਵੀ ਖੋਹ ਲਿਆ ਸਾਡਾ।
ਹੂੰ।
ਇਹ ਕਰਕੇ ਹਾਂ, ਉਹ ਅਸੀਂ ਤਾਂ ਅਸੀਂ ਲੋਕਾਂ ਲੋਕ ਸੀ, ਪਤਾ ਮੈਂ ਤੁਹਾਨੂੰ ਦੱਸਦਾ ਜੀ ਗੱਲ, ਲੋਕਾਂ ਨੂੰ ਵਿਸ਼ਵਾਸ ਸੀਗਾ ਸਾਡੇ ਮਤਲਬ ਇਲਾਕੇ ਦੇ ਵਿੱਚ।
ਅੱਛਾ ਜੀ, ਇਹਦਾ ਕੀ ਕਾਰਨ ਮੰਨਦੇ ਹੋ, ਕੀ ਕਾਰਨ ਮੰਨਦੇ ਹੋ? ਹੂੰ।
ਜਦੋਂ ਅਸੀਂ ਇੰਨੀ ਦੇਰ ਦੇ ਕੰਮ ਕਰਦੇ ਤੇ 10-12 ਸਾਲ ਤੋਂ ਹਰੇਕ ਬੰਦਾ ਸਾਡੇ ਨਾਲ ਜੁੜਿਆ ਵਾ ਤਾ, ਹਰੇਕ ਨੂੰ ਇਹ ਹੁੰਦਾ ਕਿਉਂਕਿ ਲੋਕ ਇਹ ਚਾਹੁੰਦੇ ਆ ਵੀ ਸਾਨੂੰ ਲੋਕਲ ਬੰਦਾ ਕੋਈ ਕੰਮ ਵਾਸਤੇ ਮਿਲ ਜੇ, ਸਾਡਾ ਕੰਮ ਹੋ ਜੇ।
ਹੂੰ।
ਲੋਕਲ ਲੋਕਾਂ ਦੇ ਜਿਹੜਾ ਆਮ ਨੋਰਮਲ ਕੰਮ ਹੈ, ਇਹ ਅਸੀਂ ਕੰਮ ਤਾਂ ਹੀ ਕਰਾ ਸਕਦੇ ਤੇ ਜੇ ਕੋਈ ਅਹੁਦਾ ਹੁੰਦਾ, ਪਰ ਸਾਡੇ ਤੋਂ ਜਿਹੜਾ ਹੈ ਤਾਂ ਸਾਡੇ ਤੋਂ ਉਹ ਵੀ ਖੁੱਸ ਗਿਆ।
ਹੂੰ। ਠੀਕ ਹੈ ਜੀ। ਹੂੰ।
ਤੇ ਉਹਦੇ ਕਰਕੇ ਜਿਹੜੀ ਸਾਨੂੰ ਕਾਫੀ ਜ਼ਿਆਦਾ ਪ੍ਰੋਬਲਮ ਤਾਂ ਆਉਂਦੀ ਓ ਹੈ।
ਹੂੰ।
ਪਰ ਦੇਖੋ ਹੁਣ ਸਰਕਾਰ ਅੱਗੇ ਕੀ ਕਰਦੀ ਹੈ, ਹੁਣ ਤਾਂ ਇਹਨਾਂ ਦੇ ਹੱਥ ਹੈ ਡੋਰੀ।
ਹੂੰ। ਅੱਛਾ ਜੀ, ਨਹੀਂ ਹੁਣ ਸਰਕਾਰ ਨੇ ਤਾਂ ਕਰਨਾ ਕੀ ਹੈ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 4 ਸਾਲ ਤੋਂ ਸਰਕਾਰ ਚੱਲ ਰਹੀ ਹੈ, ਸਰਕਾਰ ਤਾਂ ਆਪਣੇ ਲੈਵਲ ਤੇ ਲੱਗੀ ਹੋਈ ਹੈ, ਕੰਮ ਕਰ ਰਹੀ ਹੈ ਜੀ, ਹੈ ਨਾ? ਤਾਂ ਹੁਣ ਉਹਦੇ ਵਿੱਚ ਤੁਹਾਡਾ ਜਾਣੀ ਕਿ ਵਲੰਟੀਅਰਸ ਜਿਹੜੇ ਵੀ ਪਾਰਟੀ ਦੇ ਹੈਗੇ, ਉਹਨਾਂ ਦਾ ਕਿੰਨਾ ਸਾਥ ਹੈ, ਨਹੀਂ ਹੈ? ਤਾਂ ਇਹ ਜਿਵੇਂ ਕਿ 2027 ਨੇੜੇ ਆ ਰਹੀ ਹੈ, ਕਿਆ ਇਹ ਚੀਜ਼ 2027 ਦੀ ਇਲੈਕਸ਼ਨ ਤੇ ਕੋਈ ਅਸਰ ਹੋਵੇਗਾ ਇਹ ਚੀਜ਼ਾਂ ਦਾ?
ਨਹੀਂ, ਅਸਰ ਤਾਂ ਦੇਖੋ ਗੱਲ ਹੈ ਤਾਂ ਵੀ ਅਸੀਂ ਤਾਂ ਹੁਣ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਕਰ ਸਕਦੇ ਹਾਂ ਵੀ ਜਦੋਂ ਤੁਸੀਂ 17 22 ਦੇ ਵਿੱਚ ਆਪਾਂ ਇਲੈਕਸ਼ਨ ਲੜੀ, 17 ਤੋਂ ਬਾਅਦ 22 ਦੇ ਵਿੱਚ ਇਲੈਕਸ਼ਨ ਲੜੀ ਹੈ, ਉਦੋਂ ਤਾਂ ਜਿੰਨੇ ਵੀ ਇਹ MLA election ਤੁਸੀਂ ਲੜਵਾਈ ਹੈ ਪਾਰਟੀ ਨੇ, ਚਾਹੇ ਉਹ ਕਿਸੇ ਤੇ ਫੜ ਕੇ ਲੜਾਤੀ, ਚਾਹੇ ਕਿਸ ਤਰ੍ਹਾਂ ਮਰਜ਼ੀ, ਚਾਹੇ ਕਿਸੇ ਪਾਰਟੀ ਮਤੇ ਆ ਕੇ ਜੁਆਇਨ ਕਰਕੇ ਲੜ ਗਿਆ ਉਹ, ਕਿਉਂਕਿ ਵਲੰਟੀਅਰ ਨੂੰ ਬਹੁਤ ਘੱਟ ਇਹਨਾਂ ਨੇ ਮਤਲਬ ਟਿਕਟਾਂ ਦਿੱਤੀਆਂ।
ਹੂੰ। ਹਾਂਜੀ। ਹੂੰ। ਹੂੰ। ਠੀਕ ਹੈ ਜੀ।
ਹੁਣ ਅਸੀਂ ਹਾਈ ਕਮਾਂਡ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਹੁਣ ਜਿਹੜੀ 27 ਆਊਗੀ ਨਾ, ਜਿੰਨੇ ਵੀ ਇਹ MLA ਆ ਜਾਂ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੇਅਰਮੈਨ ਲਾਏ ਇਹਨਾਂ ਨੇ, ਚਾਹੇ ਕੋਈ ਅੰਦਰੋਂ ਤਾਂ ਚਾਹੇ ਕੋਈ ਬਾਹਰੋਂ ਤਾਂ, ਜਿੱਥੋਂ ਮਰਜ਼ੀ ਲਿਆ ਕੇ ਲਾਇਆ, ਵੀ ਦੁਬਾਰਾ ਉਹਨਾਂ ਨੂੰ ਫਿਰ ਇਲੈਕਸ਼ਨ ਦਾ ਵਿੱਚ ਦੁਬਾਰਾ ਮੌਕਾ ਦਿੱਤਾ ਜਾਵੇ 27 ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਹੈ।
ਅੱਛਾ ਜੀ। ਹੂੰ। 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 ਅੱਛਾ ਜੀ।
ਇਹਨਾਂ ਨੇ ਗਰਾਊਂਡ ਲੈਵਲ 'ਤੇ ਇੰਨੇ ਵਧੀਆ ਕੰਮ ਕਰੇ ਹੈ ਔਰ ਸਰਕਾਰ ਵੀ ਕਹਿ ਰਹੀ ਹੈ ਦਿਨ ਪਰ ਦਿਨ ਵੀ ਅਸੀਂ ਆਹ ਕੁਛ ਕਰ ਰਹੇ ਹਾਂ, ਆਹ ਕੁਛ ਕਰ ਰਹੇ ਹਾਂ, ਅਤੇ ਇਹਨਾਂ ਦਾ ਲੜਨਾ ਬੜਾ ਜ਼ਿਆਦਾ ਜ਼ਰੂਰੀ ਹੈ।
ਹੂੰ। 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 ਅੱਛਾ ਜੀ।
ਹਾਂ, ਇਸ ਕਰਕੇ ਅਸੀਂ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਇਹਨਾਂ MLA ਨੂੰ ਦੁਬਾਰਾ ਟਿਕਟਾਂ ਦਿੱਤੀਆਂ ਜਾਣ ਅਤੇ ਦੁਬਾਰਾ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਤਾਂ ਕਿ ਲੋਕਾਂ ਨੂੰ ਦੁਬਾਰੇ ਇਹਨਾਂ ਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲੇ।
ਹੂੰ। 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 ਅੱਛਾ ਜੀ, ਤੁਹਾਡੇ ਕਹਿਣ ਅਨੁਸਾਰ ਕਿ ਜਿੰਨੇ ਵੀ ਹੁਣ ਕੈਂਡੀਡੇਟ ਹੈਗੇ ਆ ਜਾਂ ਫਿਰ ਚੇਅਰਮੈਨੀਆਂ ਜਿਹਨਾਂ ਨੂੰ ਮਿਲੀਆਂ ਵੀ, ਉਹਨਾਂ ਨੂੰ ਹੁਣ ਦੁਬਾਰਾ ਟਿਕਟ ਪਾਰਟੀ ਦੁਬਾਰਾ ਦੇਵੇ।
ਬਿਲਕੁਲ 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 ਜ਼ਰੂਰੀ ਹੈ ਜੀ, ਬਹੁਤ ਜ਼ਿਆਦਾ, ਕਿਉਂਕਿ ਟਿਕਟ ਜਦੋਂ ਇਹ MLA ਬਣੇ ਨਾ ਤਾਂ ਪਾਰਟੀਆਂ ਜਿਹੜੀਆਂ ਦੂਜੀਆਂ ਪਾਰਟੀਆਂ, ਇਹ ਕਿਉਂਕਿ ਸਾਡੇ ਜਿਹੜੇ ਆਮ ਵਰਕ ਤੇ ਆਮ ਲੋਕ ਤੇ ਆਮ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਜਿਤਾਈਆਂ ਤੇ ਇਹ ਇਹਨਾਂ ਲੋਕਾਂ ਨੇ ਮਿਹਨਤ ਕਰਕੇ MLA ਦਾ ਬਣਾਤਾ, ਪਰ ਉਹ ਤੋਂ ਬਾਅਦ ਕੁਝ ਮੌਕਾ ਪ੍ਰਸਤ ਜਿਹੜੇ ਲੋਕ ਤੇ ਇਹਦੇ ਬਾਰੇ ਦਲਵੀਰ ਗੋਲਡੀ ਸੀਗੀ ਇੱਕ, ਭਗਵੰਤ ਮਾਨ ਦੇ ਬਰਾਬਰ ਖੜਾ ਸੀਗਾ ਸੰਗਰੂਰ ਤੋਂ, ਧੂਰੀ ਤੋਂ, ਉਹਨਾਂ ਨੇ ਵੀ ਇੱਕ ਜ਼ਿਕਰ ਕਰਿਆ ਤਾ ਵੀ ਕੁਝ ਬੰਦੇ ਤੁਹਾਨੂੰ ਇਸ ਤਰ੍ਹਾਂ ਦੇ ਦਿਖਣਗੇ, ਉਹ ਹਰੇਕ ਪਾਰਟੀ ਦੇ ਵਿੱਚ ਹਰੇਕ ਸਰਕਾਰ 'ਚ ਹੁੰਦੇ ਆ, ਸਭ ਤੋਂ ਅੱਗੇ ਹੁੰਦੇ ਆ ਮੂਹਰੇ ਵਾਲੀ ਟੀਮ ਦੇ ਵਿੱਚ।
ਓਕੇ। ਤੇ ਹਾਂਜੀ। ਹੂੰ। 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 ਠੀਕ ਹੈ ਜੀ। ਹੂੰ। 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 ਸਭ ਤੋਂ ਅੱਗੇ ਹੁੰਦੇ ਆ।
ਉਹ ਹੁਣ ਇੱਥੇ ਸਾਡੇ ਵਾਲੀ 'ਚ ਵੀ ਹੈਗੇ, ਇਹਦੇ 'ਚ ਵੀ ਹੈਗੇ ਆ, ਅਤੇ ਇਹ ਜਾਂਚ ਪਰਖਣ ਦੀ ਲੋੜ ਹੈ ਕਿਉਂਕਿ ਉਹ ਬਹੁਤ ਵਧੀਆ ਉਹਨਾਂ ਨੇ ਸਲਾਹਾਂ ਦਿੱਤੀਆਂ, ਬਹੁਤ ਵਧੀਆ ਕੰਮ ਕਰਾਏ ਲੋਕਾਂ ਦੇ।
ਅੱਛਾ ਜੀ। ਹੂੰ।
ਹੁਣ ਉਹ ਗਾਹਾਂ ਹੁਣ 27 ਦੇ ਵਿੱਚ ਤਾਂ ਫਿਰ ਲੋਕ ਦੱਸ ਦੇਣਗੇ ਵੀ ਜਿਹੜੇ ਉਹ ਮੌਕਾ ਪ੍ਰਸਤ ਬੰਦੇ ਤੇ ਵੀ ਉਹਨਾਂ ਨੇ ਕਿੰਨੀਆਂ ਕੁ ਸਲਾਹਾਂ।
ਤੇ ਜਾਂਦੇ ਜਾਂਦੇ ਕੁਲਦੀਪ ਜੀ, ਤੁਸੀਂ ਮੈਨੂੰ ਆਪਣਾ ਸਟੈਂਡ ਕਲੀਅਰ ਕਰ ਦਿਓ ਕਿ ਤੁਸੀਂ 2027 ਦੇ ਵਿੱਚ ਮਤਲਬ ਕਿਹੜੀ ਪਾਰਟੀ 'ਚ ਜਾਣ ਬਾਰੇ ਸੋਚ ਰਹੇ ਹੋ ਜਾਂ ਇਸੇ ਪਾਰਟੀ 'ਚ ਰਹਿ ਕੇ ਕੰਮ ਕਰੋਗੇ?
ਨਹੀਂ, ਪਾਰਟੀ ਦਾ ਜੀ ਦੇਖੋ ਜੀ, ਅਸੀਂ ਹੱਥਾਂ ਨਾਲ ਇੱਕ ਇੱਕ ਰੁਪਈਆ ਇਕੱਠੀ ਕਰਕੇ ਇਹ ਪਾਰਟੀ ਬਣਾਈ, ਅਸੀਂ ਕਿਉਂ ਜਾਵਾਂਗੇ ਕਿਤੇ?
ਅੱਛਾ ਜੀ।
ਅਸੀਂ ਜਾਣਾ ਨਹੀਂ ਹੈ, ਅਸੀਂ ਇੱਥੇ ਹੀ ਰਵਾਂਗੇ।
ਕਿਉਂਕਿ ਤੁਹਾਡੀ ਗੱਲਾਂ ਤੋਂ, ਤੁਹਾਡੇ ਅੰਦਰ ਦੇ ਜਿਹੜੇ ਮੈਂ ਜਜ਼ਬਾਤ ਸਮਝ ਰਿਹਾ, ਉਹਦੇ ਤੋਂ ਸਾਨੂੰ ਇਹ ਲੱਗ ਰਿਹਾ ਕਿ ਕਿਤੇ ਨਾ ਕਿਤੇ ਤੁਸੀਂ ਪਾਰਟੀ ਤੋਂ ਖਫਾ ਹੋ।
ਨਹੀਂ ਨਹੀਂ ਨਹੀਂ, ਅਸੀਂ ਕੋਈ ਖਫਾ ਨਹੀਂ ਹੈਗੇ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਇਹਨਾਂ ਐਮਐਲਏ ਨੂੰ, ਸਾਡੇ ਹਲਕੇ ਦੇ ਖਾਸ ਕਰਕੇ ਐਮਐਲਏ ਸਾਹਿਬ ਨੂੰ ਟਿਕਟ ਦਿੱਤੀ ਜਾਵੇ। ਅਸੀਂ ਤਾਂ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਇਸ ਗੱਲ ਦੀ।
ਅੱਛਾ ਜੀ।
ਕਿਉਂਕਿ
ਜੇ ਐਮਐਲਏ ਸਾਹਿਬ ਨੂੰ ਟਿਕਟ ਮਿਲਦੀ ਹੈ, ਕਿਆ ਤੁਸੀਂ ਉਹਦੇ ਨਾਲ ਚੱਲਣ ਨੂੰ ਤਿਆਰ ਹੋ?
ਬਿਲਕੁਲ, ਮੈਂ ਰਾਤ ਨੂੰ ਜਦੋਂ ਮਿਲ ਗਈ ਉਦੋਂ ਵੀ ਭੱਜ ਕੇ ਜਾਵਾਂਗੇ ਅਸੀਂ ਉਹਨਾਂ ਦੇ ਹਾਰ ਪਾਉਣ ਵਾਸਤੇ।
ਅੱਛਾ ਜੀ।
ਅਸੀਂ ਤਿਆਰ ਹਾਂ ਇਸ ਕੰਮ ਵਾਸਤੇ, ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਜ਼ਰੂਰ ਮਿਲੇ। ਇੰਨੇ ਵਧੀਆ ਦੇਖੋ, ਦਿਨ ਰਾਤ ਭੱਜੇ ਫਿਰਦੇ ਆ, ਕੰਮ ਕਰਦੇ ਆ, ਉਹਨਾਂ ਨੇ ਛੱਡਿਆ ਨਹੀਂ ਕੋਈ ਵੀ ਬੰਦਾ ਜਿਹਦਾ ਕੰਮ ਨਾ ਕਰਿਆ ਹੋਵੇ।
ਅੱਛਾ ਜੀ।
ਇਹ ਵੀ ਅਸੀਂ ਉਹਨਾਂ ਦੇ ਨਾਲ ਹੈ, ਕੋਈ ਚੱਕਰ ਨਹੀਂ। ਸਾਨੂੰ ਦੇਖੋ ਉਂਗਲੀਆਂ ਲਾਉਣ ਵਾਲਾ ਤਾਂ ਬਹੁਤ ਦੁਨੀਆ ਹੁੰਦੀ ਹੈ ਵੀ ਆਏਂ ਆ ਜੀ ਫਲਾਣਾ ਢਿਮਕਾ, ਪਰ ਅਸੀਂ ਪਾਰਟੀ ਪ੍ਰਤੀ ਵਫਾਦਾਰ ਹੈਗੇ ਤੇ ਨਾਲ ਅਸੀਂ ਰਵਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ।
ਠੀਕ ਹੈ ਜੀ। ਸੋ ਇਹ ਸੀਗੇ ਸਾਡੇ ਨਾਲ Kuldeep Singh Kheri ਜੀ, ਜਿਨ੍ਹਾਂ ਨੇ ਕਿ ਆਪਣੇ ਦਿਲ ਦੇ ਜਜ਼ਬਾਤ, ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਕਿ ਵਾਕਈ ਇੱਕ ਵਲੰਟੀਅਰ ਜਿਹਨੇ ਪੂਰੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਇੱਕ ਇੱਕ ਪੈਸਾ, ਜਿਵੇਂ ਦੱਸ ਰਿਹਾ ਕਿ ਖਰਚ ਕੇ ਇਹਨਾਂ ਨੇ ਪਾਰਟੀ ਨੂੰ ਖੜਾ ਕੀਤਾ। ਇਹਨਾਂ ਨੇ ਨਹੀਂ, ਮਤਲਬ ਜਿੰਨੇ ਵੀ ਪੰਜਾਬ ਦੇ ਵਿੱਚ Aam Aadmi Party ਨੂੰ ਚਾਹਣ ਵਾਲੇ ਜਾਂ ਉਹਨਾਂ ਦੇ ਵਲੰਟੀਅਰ ਹੈ, ਸਾਰਿਆਂ ਦੀ ਮਿਹਨਤ ਦੇ ਸਦਕਾ 2022 ਦੇ ਵਿੱਚ ਸਰਕਾਰ ਬਣਦੀ ਹੈ। ਸਰਕਾਰ ਹੁਣ 2027 ਨੇੜੇ ਆ ਰਿਹਾ, ਤਾਂ ਜ਼ਰੂਰ ਇੱਕ ਵਾਰ ਪੜਚੋਲ ਜਾਂ ਗੱਲ ਕਰਨ ਦੀ ਬਣਦੀ ਹੈ ਕਿ ਕਿਹੜੇ ਹਲਕੇ 'ਚ ਕਿੰਨਾ ਕੰਮ ਹੋਇਆ ਜਾਂ ਕਿਹੜਾ ਐਮਐਲਏ, ਕਿਹੜਾ ਬੰਦਾ ਵਧੀਆ ਕੰਮ ਕਰ ਰਿਹਾ। ਇਹ ਕਾਰਗੁਜ਼ਾਰੀ ਤੇ ਗੱਲਾਂ ਹੋ ਰਹੀਆਂ। ਤਾਂ ਕੁਲਦੀਪ ਜੀ ਦਾ ਕਹਿਣਾ ਕਿ ਬਿਲਕੁਲ ਜਿਹੜੇ ਐਮਐਲਏ ਸੀਗੇ, ਕੁਛ ਕੁ ਚਿਹਰੇ ਨਵੇਂ ਸੀਗੇ, ਕੁਛ ਕੁ ਪੁਰਾਣੇ ਸੀਗੇ, ਤਾਂ ਜ਼ਰੂਰ ਹੁਣ ਇਹ ਐਮਐਲਏ ਨੇ ਕੰਮ ਕੀਤੇ ਨੇ, ਤਾਂ ਇਹਨਾਂ ਨੂੰ ਦੇ ਅਨੁਸਾਰ ਇਹਨਾਂ ਨੂੰ ਦੁਬਾਰਾ ਫਿਰ ਪਾਰਟੀ ਟਿਕਟ ਦੇ ਕੇ ਨਿਵਾਜੇ ਤੇ ਲੋਕਾਂ ਦੇ ਵਿੱਚ ਵਿਚਰਨ, ਅਤੇ ਅਗਰ ਲੋਕ ਚਾਹਣਗੇ ਤਾਂ ਜ਼ਰੂਰ 2027 ਦੇ ਵਿੱਚ ਫਿਰ Aam Aadmi Party ਦੀ ਸਰਕਾਰ ਬਣ ਜਾਏਗੀ। ਤਾਂ ਜ਼ਰੂਰ ਅਗਰ ਤੁਹਾਨੂੰ ਸਾਡੀ ਇਹ ਗੱਲਬਾਤ ਵਧੀਆ ਲੱਗੀ ਤਾਂ ਜ਼ਰੂਰ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।